Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਅਪਡੇਟ ਲੈ ਕੇ ਆਏ ਹਾਂ, ਉਹ ਹੈ ਟੀਚਰਾਂ ਦੀ ਰੈਗੂਲਰ ਭਰਤੀ ਬਾਰੇ। ਇਹ ਭਰਤੀ ਪੰਜਾਬ ਦੇ ਵਿੱਚ ਹੋਣੀ ਹੈ। ਕਿਹੜੀ ਜਗ੍ਹਾ ਹੋਣੀ ਹੈ, ਕਿੰਨੀ ਤੁਹਾਡੀ ਤਨਖਾਹ ਹੋਏਗੀ, ਕਿਵੇਂ ਅਪਲਾਈ ਕਰਨਾ ਹੈ। ਦੋਸਤੋ, ਇਸ ਭਰਤੀ ਦੀ ਜੋ ਆਖਰੀ ਮਿਤੀ ਰਹੀ ਹੈ, ਉਹ ਹੈ 31/10/2025। ਇਹ ਭਰਤੀ ਦੇ ਵਿੱਚ ਕਾਫੀ ਜ਼ਿਆਦਾ ਸੀਟਾਂ ਨੇ ਅਤੇ ਕਾਫੀ ਜ਼ਿਆਦਾ ਪੋਸਟਾਂ ਨੇ। ਆਪਾਂ ਹਰ ਇੱਕ ਪੋਸਟ ਬਾਰੇ ਤੁਹਾਨੂੰ ਦੱਸਾਂਗੇ ਕਿ ਇਸ ਦੇ ਲਈ ਤੁਹਾਨੂੰ ਕੀ ਕੀ ਐਲੀਜੀਬਿਲਟੀ ਚਾਹੀਦੀ ਹੈ। ਪੋਸਟਾਂ ਜ਼ਿਆਦਾ ਹੋਣ ਕਰਕੇ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਏਗੀ ਤੇ ਤੁਸੀਂ ਵੀਡੀਓ ਨੂੰ ਕਿਰਪਾ ਕਰਕੇ ਪੂਰਾ ਵੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਥੋੜਾ ਜਿਹਾ ਵੀ ਸਕਿਪ ਕਰਨ ਨਾਲ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਹੋ ਸਕਦੀ ਹੈ। ਨਵੇਂ ਸਰੋਤਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੀ ਕੋਈ ਵੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਦੋਸਤੋ, ਇਹ ਨੋਟੀਫਿਕੇਸ਼ਨ DAV schools ਵੱਲੋਂ ਕੱਢਿਆ ਗਿਆ ਹੈ ਅਤੇ ਇਸ ਦੇ ਵਿੱਚ TGT, PGT ਅਤੇ ਹੋਰ ਵੀ ਕਈ ਪੋਸਟਾਂ ਦੀ ਡਿਮਾਂਡ ਕੀਤੀ ਗਈ ਹੈ। ਇਹ ਨੋਟੀਫਿਕੇਸ਼ਨ 6/10/2025 ਨੂੰ ਆ ਚੁੱਕਿਆ ਸੀ ਅਤੇ ਇਸ ਦੀ ਆਖਰੀ ਮਿਤੀ ਹੈ 31/10/2025। ਹੁਣ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਤੇ ਇਸ ਦੇ ਵਿੱਚ ਜੋ ਪਹਿਲੀ ਪੋਸਟ ਕੱਢੀ ਗਈ ਹੈ, ਉਹ ਹੈ TGT English ਦੀ। ਦੋਸਤੋ, ਪਹਿਲਿਆਂ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ TGT ਪੋਸਟਾਂ ਬਾਰੇ, ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ PRT ਬਾਰੇ ਤੇ ਉਸ ਤੋਂ ਬਾਅਦ ਆਪਾਂ ਹੋਰ ਕਲੈਰੀਕਲ ਡਿਪਾਰਟਮੈਂਟ ਦੇ ਵਿੱਚ ਜਿਹੜੀ ਵੀ ਪੋਸਟਾਂ ਨਿਕਲੀਆਂ ਨੇ, ਆਪਾਂ ਉਹਨਾਂ ਬਾਰੇ ਦੱਸਾਂਗੇ। ਤਾਂ ਹੁਣ ਦੋਸਤੋ, ਆਪਾਂ ਗੱਲ ਕਰ ਲੈਂਦੇ ਹਾਂ TGT English ਬਾਰੇ। ਦੋਸਤੋ, ਇਸ ਦੇ ਵਿੱਚ ਘੱਟੋ ਘੱਟ ਜੋ ਰੱਖੀ ਗਈ ਹੈ, ਪੜ੍ਹਾਈ ਰੱਖੀ ਗਈ ਹੈ, ਉਹ ਗ੍ਰੈਜੂਏਸ਼ਨ ਹੈ ਵਿਦ ਇੰਗਲਿਸ਼, ਯਾਨੀ ਕਿ ਇੰਗਲਿਸ਼ ਸਬਜੈਕਟ ਦੇ ਨਾਲ, ਜਾਂ ਫਿਰ ਤੁਹਾਡੀ BA ਕੀਤੀ ਵੀ ਹੋਵੇ ਇੰਗਲਿਸ਼ ਦੇ ਵਿੱਚ ਤੇ BLED, ਯਾਨੀ ਕਿ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ, ਇਸ ਦੀ ਡਿਗਰੀ ਹੋਣੀ ਚਾਹੀਦੀ ਹੈ ਘੱਟੋ ਘੱਟ 50% ਮਾਰਕਸ ਦੇ ਨਾਲ, ਜਾਂ ਫਿਰ ਤੁਹਾਡੀ BEd ਹੋਣੀ ਚਾਹੀਦੀ ਹੈ। ਅਗਲੀ ਪੋਸਟ ਹੈ TGT Hindi. ਇਸ ਦੇ ਵਿੱਚ ਗ੍ਰੈਜੂਏਸ਼ਨ ਚਾਹੀਦੀ ਹੈ ਹਿੰਦੀ ਸਬਜੈਕਟ ਦੇ ਨਾਲ, ਜਾਂ ਫਿਰ ਤੁਹਾਡੀ BA ਹੋਵੇ, ਚਾਹੇ ਗ੍ਰੈਜੂਏਸ਼ਨ ਦੇ ਵਿੱਚ ਚਾਹੇ BA ਹੋਵੇ ਹਿੰਦੀ ਦੇ ਵਿੱਚ, ਜਾਂ ਤੁਹਾਡੀ BLED ਹੋਵੇ ਘੱਟੋ ਘੱਟ 50% ਮਾਰਕਸ ਦੇ ਨਾਲ, ਜਾਂ BEd ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਅਗਰ ਤੁਸੀਂ BLED, ਯਾਨੀ ਕਿ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ the degree ਹੈ ਤੁਹਾਡੇ ਕੋਲ, ਤਾਂ ਤੁਹਾਡੇ ਕੋਲ ਮਤਲਬ BEd ਨਹੀਂ ਹੈ, ਤਾਂ ਤੁਹਾਡੇ ਕੋਲ ਹਿੰਦੀ ਪੰਡਿਤ ਦੀ ਟ੍ਰੇਨਿੰਗ ਹੋਣੀ ਜ਼ਰੂਰੀ ਹੈ। ਅਗਲੀ ਪੋਸਟ ਹੈ TGT Sanskrit ਦੀ। ਇਸ ਦੇ ਵਿੱਚ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਸੰਸਕ੍ਰਿਤ ਦੇ ਨਾਲ, ਉਹ ਚਾਹੇ BA ਹੋਵੇ ਤੁਹਾਡੀ ਸੰਸਕ੍ਰਿਤ ਦੇ ਨਾਲ, ਅਤੇ BLED ਹੋਣੀ ਚਾਹੀਦੀ ਹੈ ਘੱਟੋ ਘੱਟ 50% ਮਾਰਕਸ ਦੇ ਨਾਲ, ਜਾਂ ਫਿਰ ਤੁਹਾਡੇ ਕੋਲ ਡਿਗਰੀ ਹੋਵੇ BEd ਦੀ। ਅੱਗੇ ਹੈ TGT maths. ਇਸ ਦੇ ਵਿੱਚ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਵੇ ਮੈਥਸ ਸਬਜੈਕਟ ਦੇ ਨਾਲ, ਜਾਂ BSc ਹੋਵੇ ਮੈਥਸ ਦੀ, ਜਾਂ ਫਿਰ ਤੁਹਾਡੇ ਕੋਲ BA ਹੋਵੇ ਮੈਥਸ ਦੀ, ਜਾਂ ਤੁਹਾਡੀ BTech ਕੀਤੀ ਹੋਈ ਹੋਵੇ ਜੇ ਬੀਟੈਕ ਨਹੀਂ ਹੈ ਤਾਂ BLED ਹੋਣੀ ਚਾਹੀਦੀ ਹੈ 50% ਮਾਰਕਸ ਦੇ ਨਾਲ। ਅਗਰ ਇਹ ਸਭ ਕੁਝ ਨਹੀਂ ਹੈ ਤਾਂ ਤੁਹਾਡੇ ਕੋਲ BEd ਦੀ ਪ੍ਰੋਫੈਸ਼ਨਲ ਡਿਗਰੀ ਹੋਵੇ। ਅੱਗੇ ਵਾਲੀ ਪੋਸਟ ਹੈ TGT science ਦੀ। ਇਸ ਦੇ ਵਿੱਚ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਫਿਜ਼ਿਕਸ, ਕੈਮਿਸਟਰੀ ਜਾਂ ਬਾਇਓ ਸਬਜੈਕਟ ਦੀ, ਜਾਂ ਫਿਰ ਤੁਹਾਡੇ ਕੋਲ BSc ਹੋਵੇ ਫਿਜ਼ਿਕਸ, ਕੈਮਿਸਟਰੀ ਜਾਂ ਬਾਇਓ ਸਬਜੈਕਟ ਦੀ, ਜਾਂ ਤੁਸੀਂ ਬੀਟੈਕ ਕੀਤੀ ਹੋਈ ਹੋਵੇ ਜਾਂ BLED ਹੋਵੇ 50% ਮਾਰਕਸ ਦੇ ਨਾਲ ਘੱਟੋ ਘੱਟ। ਅਗਰ BLED ਨਹੀਂ ਕੀਤੀ ਹੋਈ ਹੋਏਗੀ ਤੁਹਾਡੀ, ਤਾਂ ਤੁਹਾਡੇ ਕੋਲ ਪ੍ਰੋਫੈਸ਼ਨਲ ਡਿਗਰੀ BEd ਦੀ ਹੋਣੀ ਜ਼ਰੂਰੀ ਹੈ। ਇਸ ਤੋਂ ਬਾਅਦ ਆ ਗਈ ਪੋਸਟ TGT computer science ਦੀ। ਇਸ ਦੇ ਵਿੱਚ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕੰਪਿਊਟਰ ਸਾਇੰਸ ਸਬਜੈਕਟ ਦੀ, ਜਾਂ BCA ਹੋਣੀ ਚਾਹੀਦੀ ਹੈ, ਜਾਂ BSc ਹੋਣੀ ਚਾਹੀਦੀ ਹੈ ਕੰਪਿਊਟਰ ਸਾਇੰਸ ਦੀ, ਜਾਂ BTech ਹੋਵੋ ਤੁਸੀਂ, ਜਾਂ ਤੁਹਾਡੀ ਬੈਚਲਰ ਆਫ ਇੰਜੀਨੀਅਰਿੰਗ ਕੀਤੀ ਵੀ ਹੋਵੇ ਇਲੈਕਟ੍ਰੋਨਿਕਸ ਦੇ ਵਿੱਚ ਵਿਦ 2 ਸਾਲ ਦਾ ਕੰਪਿਊਟਰ ਡਿਪਲੋਮਾ ਹੋਵੇ,
ਜਾਂ BLED ਕੀਤੀ ਹੋਈ ਹੋਵੇ ਤੁਹਾਡੀ, ਜਾਂ ਤੁਹਾਡੇ ਕੋਲ ਕੋਈ ਪ੍ਰੋਫੈਸ਼ਨਲ ਡਿਗਰੀ ਹੋਵੇ, ਯਾਨੀ ਕਿ BEd ਹੋਵੇ। ਦੋਸਤੋ, ਹਾਲੇ 9-10 ਪੋਸਟਾਂ ਪੈਂਡਿੰਗ ਨੇ। ਸੋ ਅਗਰ ਮੈਂ ਕੱਲੀ ਕੱਲੀ ਪੋਸਟ ਦੀ ਡਿਟੇਲ ਬੋਲ ਬੋਲ ਕੇ ਦੱਸਾਂਗਾ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਏਗੀ। ਸੋ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਉਸ ਦੀ ਸਾਰੀ ਡਿਟੇਲ ਦਿਖਾ ਦਿਆ ਕਰਾਂਗਾ। ਤੁਸੀਂ ਕੱਲੀ ਕੱਲੀ ਪੋਸਟ ਨੂੰ ਪਾਊਜ਼ ਕਰਕੇ, ਵੀਡੀਓ ਦੇ ਵਿੱਚ ਪਾਊਜ਼ ਕਰਕੇ ਤੇ ਤੁਸੀਂ ਦੇਖ ਸਕਦੇ ਹੋ, ਜਾਣਕਾਰੀ ਪੜ੍ਹ ਸਕਦੇ ਹੋ, ਕਿਉਂਕਿ ਜ਼ਿਆਦਾ ਲੰਬੀ ਲੈਂਥ ਵਾਲੀ ਵੀਡੀਓ ਵਿਊਅਰਸ ਘੱਟ ਪਸੰਦ ਕਰਦੇ ਨੇ। ਚਾਹੇ ਉਸ ਵੀਡੀਓ ਦੇ ਵਿੱਚ ਤੁਹਾਡੇ ਲਈ ਗਿਆਨ ਦਾ ਭੰਡਾਰ ਭਰ ਭਰ ਕੇ ਰੱਖਿਆ ਹੋਵੇ, ਪਰ ਫਿਰ ਵੀ ਵਿਊਅਰਸ ਨੇ ਉਸ ਵੀਡੀਓ ਨੂੰ ਕਲਿੱਕ ਨਹੀਂ ਕਰਨਾ ਹੁੰਦਾ। ਸੋ ਇਸ ਕਰਕੇ ਆਪਾਂ ਵੀਡੀਓ ਨੂੰ ਕਾਫੀ ਲੰਬੀ ਨਹੀਂ ਬਣਾ ਕੇ ਇਸ ਨੂੰ ਸ਼ਾਰਟ ਦੇ ਵਿੱਚ ਬਣਾਵਾਂਗੇ। ਚਲੋ ਦੋਸਤੋ, ਅਗਲੀ ਪੋਸਟ ਤੇ ਚੱਲਦੇ ਹਾਂ। ਅਗਲੀ ਪੋਸਟ ਹੈ TGT social science ਦੇ ਟੀਚਰ ਦੀ। ਇਸ ਦੀ ਜਾਣਕਾਰੀ ਜੋ ਲਿਖੀ ਹੋਈ ਹੈ ਸਕਰੀਨ ਦੇ ਉੱਪਰ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਆਰਾਮ ਨਾਲ ਦੇਖ ਸਕਦੇ ਹੋ। ਹੁਣ ਹੈ TGT physical education, librarian grade 1 ਦੀ ਪੋਸਟ, TGT music teacher ਦੀ ਪੋਸਟ, TGT dance teacher ਦੀ ਪੋਸਟ। ਇਹ ਸਾਰੀਆਂ ਪੋਸਟਾਂ TGT ਪੋਸਟਾਂ ਸੀਗੀਆਂ ਦੋਸਤੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ PRT ਟੀਚਰਾਂ ਦੀਆਂ ਪੋਸਟਾਂ ਬਾਰੇ। ਇਹ ਹੈਗੀ PRT English teacher ਦੀ ਪੋਸਟ। ਇਸ ਦੇ ਵਿੱਚ ਘੱਟੋ ਘੱਟ ਗ੍ਰੈਜੂਏਸ਼ਨ ਚਾਹੀਦੀ ਹੈ ਇੰਗਲਿਸ਼ ਸਬਜੈਕਟ ਦੇ ਵਿੱਚ, ਉਹ ਚਾਹੇ ਤੁਹਾਡੀ BA ਹੀ ਹੋਵੇ ਇੰਗਲਿਸ਼ ਦੇ ਵਿੱਚ, ਜਾਂ BLED ਕੀਤੀ ਹੋਈ ਹੋਵੇ ਤੁਹਾਡੀ, ਜਾਂ ਤੁਹਾਡੇ ਕੋਲ ਪ੍ਰੋਫੈਸ਼ਨਲ ਡਿਗਰੀ ਯਾਨੀ ਕਿ BEd ਜਾਂ JBT ਹੋਵੇ 2 ਸਾਲਾਂ ਦੀ, ਜਾਂ BLED ਹੋਵੇ 2 ਸਾਲਾਂ ਦੀ ਰੈਗੂਲਰ, ਜਾਂ DLED ਯਾਨੀ ਕਿ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਇਹ ਹੋਵੇ 2 ਸਾਲਾਂ ਦਾ। ਅੱਗੇ ਆ PRT Hindi teacher ਦੀ ਪੋਸਟ। ਇਸ ਦੀ ਜਾਣਕਾਰੀ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਆਰਾਮ ਨਾਲ ਵੇਖ ਲਿਓ।
ਅੱਗੇ ਗੱਲ ਕਰ ਲੈਂਦੇ ਹਾਂ PRT Sanskrit teacher ਦੀ। ਹੁਣ ਅਗਲੀ ਪੋਸਟ ਹੈ PRT maths, PRT science teacher, PRT computer science, PRT social science, physical education, librarian grade 2, Punjabi subject teacher, dance teacher, painting and art teacher, music teacher, nursery ਜਾਂ ਪ੍ਰੀ ਪ੍ਰਾਇਮਰੀ ਟੀਚਰ, LDC ਯਾਨੀ ਕਿ ਲੋਅਰ ਡਿਵੀਜ਼ਨਲ ਕਲਰਕ ਅਕਾਊਂਟਸ ਦੇ ਵਿੱਚ, LDC administration ਦੇ ਵਿੱਚ, UDC ਯਾਨੀ ਕਿ ਅਪਰ ਡਿਵੀਜ਼ਨਲ ਕਲਰਕ। ਅੱਗੇ ਹੈ ਅਸਿਸਟੈਂਟ ਦੀ ਪੋਸਟ, ਫਰੰਟ ਆਫਿਸ ਅਸਿਸਟੈਂਟ ਯਾਨੀ ਕਿ ਰਿਸੈਪਸ਼ਨਿਸਟ ਦੀ ਪੋਸਟ, ਲਾਇਬ੍ਰੇਰੀ ਅਸਿਸਟੈਂਟ ਦੀ ਪੋਸਟ ਅਤੇ ਲੈਬ ਅਸਿਸਟੈਂਟ ਬਾਇਓਲੋਜੀ ਦੀ post, lab assistant chemistry, lab assistant physics, computer lab assistant ਅਤੇ ਲਾਸਟ ਪੋਸਟ ਹੈ ਨਰਸ ਦੀ ਪੋਸਟ। ਦੋਸਤੋ, ਇਹ ਸਾਰੀਆਂ ਪੋਸਟਾਂ DAV school Patiala ਜ਼ਿਲ੍ਹੇ ਦੇ ਜਿੰਨੇ ਵੀ DAV schools ਨੇ, ਉਹਨਾਂ ਦੇ ਵਿੱਚ ਡਿਮਾਂਡ ਕੀਤੀ ਗਈ ਹੈ। ਇਹ ਪੋਸਟਾਂ ਨੂੰ ਅਪਲਾਈ ਕਰਨ ਦੀ ਸਟਾਰਟਿੰਗ ਡੇਟ ਸੀਗੀ 6/10/2025 ਅਤੇ ਜੋ ਲਾਸਟ ਡੇਟ ਹੈ ਉਹ ਹੈ 31/10/2025, ਯਾਨੀ ਕਿ 31/10/2025 ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲਿਓ। ਇਸ ਦੇ ਵਿੱਚ ਏਜ ਲਿਮਿਟ ਜੋ ਰਹੇਗੀ, ਉਹ ਇਸ ਪ੍ਰਕਾਰ ਰਹੇਗੀ। PGT teachers ਲਈ ਵੱਧ ਤੋਂ ਵੱਧ ਉਮਰ ਹੱਦ ਰਹੇਗੀ 40 ਸਾਲ ਦੀ। TGT, PRT, NT and non teaching departments ਦੇ ਲਈ ਮੈਕਸਿਮਮ ਉਮਰ ਰਹੇਗੀ 35 ਸਾਲ ਦੀ ਅਤੇ ਜੋ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਮਿਲੇਗੀ, ਉਹ ਤੁਹਾਨੂੰ ਪੰਜਾਬ ਦੇ ਰੂਲਸ ਐਂਡ ਰੈਗੂਲੇਸ਼ਨਸ ਮੁਤਾਬਕ ਮਿਲੇਗੀ। ਇਸ ਦੇ ਵਿੱਚ ਤੁਹਾਡਾ ਇੱਕ CBT ਹੋਵੇਗਾ, ਯਾਨੀ ਕਿ ਕੰਪਿਊਟਰ ਬੇਸਡ ਟੈਸਟ ਹੋਵੇਗਾ, ਜੋ ਅਲੱਗ-ਅਲੱਗ DAV ਸਕੂਲਾਂ ਦੇ ਵਿੱਚ ਜਨਵਰੀ 2026 ਦੇ ਵਿੱਚ ਰੱਖਿਆ ਜਾਵੇਗਾ ਅਤੇ ਜੋ ਤੁਹਾਡੇ ਸੈਂਟਰ ਸਿਲੈਕਸ਼ਨ ਅਤੇ ਐਡਮਿਟ ਕਾਰਡ ਦੀ ਡਿਟੇਲਸ ਹੋਵੇਗੀ, ਉਹ DAV recruitment ਦੀ ਵੈਬਸਾਈਟ ਦੇ ਉੱਪਰ ਹੋਵੇਗੀ। ਇਹਨਾਂ ਦੀ ਰਿਕਰੂਟਮੈਂਟ ਵੈਬਸਾਈਟ ਹੈ davrecruit.davcmc.in, ਯਾਨੀ ਕਿ ਇਹਨਾਂ ਦੀ ਵੈਬਸਾਈਟ ਨੂੰ ਤੁਸੀਂ ਓਪਨ ਕਰਕੇ ਆਪਣੀ ID ਅਤੇ ਪਾਸਵਰਡ ਮੈਂਸ਼ਨ ਕਰਕੇ ਤੁਸੀਂ ਉਸ ਨੂੰ ਓਪਨ ਕਰ ਲੈਣਾ ਹੈ। ਉਸ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਤੁਹਾਨੂੰ ਤੁਹਾਡਾ ਐਡਮਿਟ ਕਾਰਡ ਅਤੇ ਜੋ ਤੁਹਾਡਾ ਸੈਂਟਰ ਹੈ, ਉਹ ਦੱਸ ਦਿੱਤਾ ਜਾਵੇਗਾ। ਇਸ CBT exam ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਉਸ ਲਿੰਕ ਦੇ ਉੱਪਰ 31/10/2025 ਤੋਂ ਪਹਿਲਾਂ ਪਹਿਲਾਂ ਆਪਣਾ ਅਕਾਊਂਟ ਬਣਾ ਲੈਣਾ ਹੈ ਅਤੇ ਆਪਣੀ ਸਾਰੀ ਡਿਟੇਲਸ ਉੱਥੇ ਅਪਲੋਡ ਕਰ ਦੇਣੀ ਹੈ। ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੁਹਾਡੇ ਕੋਲ ਇੱਕ ਵੈਰੀਫਾਈਡ ਤੁਹਾਡਾ ਜੋ ਲੈਟਰ ਹੈ, ਐਪਲੀਕੇਸ਼ਨ ਲੈਟਰ ਹੈ, ਉਹ ਆ ਜਾਵੇਗਾ।
ਉਸ ਨੂੰ ਤੁਸੀਂ ਪ੍ਰਿੰਟ ਆਊਟ ਕਰ ਲੈਣਾ ਹੈ ਡਾਊਨਲੋਡ ਕਰਕੇ, ਅਤੇ ਤੁਹਾਡੇ ਨੇੜੇ ਕੋਈ ਵੀ DAV school ਹੋਵੇਗਾ, ਤੁਸੀਂ ਉੱਥੇ ਇਹ ਪ੍ਰਿੰਟ ਆਊਟ ਲੈ ਜਾਣਾ ਹੈ। ਨਾਲ ਆਪਣੇ ਓਰੀਜਨਲ ਡਾਕੂਮੈਂਟਸ ਸਾਰੇ ਹੀ ਲੈ ਜਾਣੇ ਹਨ ਵੈਰੀਫਿਕੇਸ਼ਨ ਦੇ ਲਈ। ਇਹ ਜੋ ਪ੍ਰੋਸੈਸ ਹੋਏਗਾ, ਇਹ 1 ਨਵੰਬਰ ਤੋਂ ਲੈ ਕੇ 20 ਨਵੰਬਰ 2025 ਤੱਕ ਹੋਏਗਾ, ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ। ਦੋਸਤੋ, ਇਹ ਸਟੈਪ ਜੋ ਹੈ, ਇਹ ਬਹੁਤ ਜ਼ਰੂਰੀ ਹੈ ਫਾਈਨਲ ਅਪਰੂਵਲ ਦੇ ਲਈ। ਫਾਈਨਲ ਅਪਰੂਵਲ ਵਾਲਾ ਸਟੈਪ ਜੋ ਮੈਂ ਤੁਹਾਨੂੰ ਹੁਣ ਦੱਸ ਕੇ ਹਟਿਆ ਹਾਂ, ਉਸ ਤੋਂ ਬਾਅਦ ਤੁਸੀਂ ਇਸ ਦੀ ਫੀਸ ਭਰਨੀ ਹੈ। ਉਹ ਫੀਸ ਤੁਸੀਂ ਫਾਈਨਲ ਅਪਰੂਵਲ ਤੋਂ 7 ਦਿਨ ਦੇ ਵਿੱਚ ਵਿੱਚ ਭਰਨੀ ਹੈ। ਇਹਨਾਂ ਦੀ ਵੈਬਸਾਈਟ davrecruit.davcmc.in, ਜਿਸ ਤੇ ਤੁਸੀਂ ਮਤਲਬ ਆਪਣੀ ID ਬਣਾਈ ਹੈ, ID create ਕੀਤੀ ਹੈ, ਅਕਾਊਂਟ ਕ੍ਰੀਏਟ ਕੀਤਾ ਹੈ, ਉਸ ਤੇ ਆਪਣੀ ਫੀਸ ਭਰਨੀ ਹੈ CBT exam ਦੀ, ਜੋ ਹੋਵੇਗੀ 300 ਰੁਪਇਆ। ਇਹ ਆਨਲਾਈਨ ਫੀਸ ਹੀ ਹੋਵੇਗੀ, ਕਿਸੇ ਨੂੰ ਵੀ ਤੁਸੀਂ ਬਾਏ ਹੈਂਡ ਕੈਸ਼ ਨਹੀਂ ਦੇਣਾ ਇਸ ਦੇ ਵਿੱਚ। ਫਾਈਨਲ ਅਪਰੂਵਲ ਅਤੇ ਤੁਹਾਡੀ ਫੀਸ ਜਮ੍ਹਾਂ ਹੋਣ ਤੋਂ ਬਾਅਦ ਹੀ ਤੁਹਾਡਾ CBT exam ਹੋਏਗਾ, ਜੋ ਜਨਵਰੀ 2026 ਦੇ ਵਿੱਚ ਰੱਖਿਆ ਗਿਆ ਹੋਏ। ਅਤੇ ਜਿਹੜਾ ਤੁਸੀਂ ਅਕਾਊਂਟ ਕ੍ਰੀਏਟ ਕੀਤਾ ਹੈ, ਉੱਥੇ ਹੀ ਤੁਹਾਡਾ PEC ਯਾਨੀ ਕਿ ਪ੍ਰੋਵੀਜ਼ਨਲ ਐਲੀਜੀਬਿਲਟੀ ਕਾਰਡ ਆਏਗਾ, ਜੋ ਤੁਸੀਂ ਐਗਜ਼ਾਮ ਦੇਣ ਵਾਸਤੇ ਨਾਲ ਲੈ ਕੇ ਜਾਣਾ ਹੈ। ਦੋਸਤੋ, ਇਹ ਜੋ ਪੋਸਟਾਂ ਨੇ, ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ DAV schools ਨੇ, ਉਹਨਾਂ ਦੇ ਵਿੱਚ ਕੱਢੀਆਂ ਗਈਆਂ ਨੇ। ਜਿਹੜੇ ਸਕੂਲਾਂ ਦੇ ਵਿੱਚ ਇਹ ਪੋਸਟਾਂ ਕੱਢੀਆਂ ਗਈਆਂ ਨੇ, ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਇਸ ਟਾਈਮ ਦਿਖਾ ਦਿੰਦਾ ਹਾਂ। ਦੋਸਤੋ, ਇਹ ਸਕੂਲ ਨੇ DAV Public School Samana, DAV Public School Patran, SHC DAV Public School Kulara, ਤਹਿਸੀਲ ਸਮਾਣਾ, DAV Global School Chinar Bagh Patiala, DAV Public School Kakrala, ਤਹਿਸੀਲ ਸਮਾਣਾ, ਪੁਲਿਸ DAV Public School Dadhera Patiala ਅਤੇ DAV Public School Rajpura. ਦੋਸਤੋ, ਇਹਨਾਂ ਸਕੂਲਾਂ ਦੇ ਵਿੱਚ ਇਹ ਜੋ ਵੈਕੈਂਸੀਆਂ ਆਈਆਂ ਹੋਈਆਂ ਨੇ ਅਤੇ ਇੱਕ ਕੈਂਡੀਡੇਟ ਇੱਕ ਹੀ ਪੋਸਟ ਅਪਲਾਈ ਕਰ ਸਕਦਾ ਹੈ। ਦੋਸਤੋ, ਇਹ ਸੀ ਸਾਰੀ ਜਾਣਕਾਰੀ ਪਟਿਆਲਾ ਜ਼ਿਲ੍ਹੇ ਦੇ ਅਲੱਗ-ਅਲੱਗ DAV ਸਕੂਲਾਂ ਦੇ ਵਿੱਚ ਨਿਕਲੀਆਂ ਵੈਕੈਂਸੀਆਂ ਬਾਰੇ। ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਕਿਸੇ ਵੀਰ ਭੈਣ ਦਾ ਕੋਈ ਸਵਾਲ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਦੋਸਤੋ, ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।